ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਫਰੈਂਡਸ, ਅੱਜ ਆਪਾਂ ਨੂੰ ਸਕੂਲ ਦੀ ਛੁੱਟੀ ਸੀ, ਤੇ ਇਸ ਕਰਕੇ ਫਰੈਂਡਸ ਅੱਜ ਆਪਾਂ ਘਰ ਆਂਗੇ। ਤਾਂ ਆਪਾਂ ਫਿਰ ਸਭ ਤੋਂ ਪਹਿਲਾਂ ਘਰ ਦੀ ਸਫਾਈ ਕਰ ਲਈ ਸੀਗੀ, ਤੇ ਉਸ ਤੋਂ ਬਾਅਦ ਫਰੈਂਡਸ ਮੀਂਹ ਆ ਗਿਆ ਇੱਕੋ ਦਮ ਹੀ। ਤੇ ਹੁਣ ਆਪਾਂ ਨੇ ਸੋਚ ਰਹੇ ਹਾਂ ਮੀਂਹ ਆ ਗਿਆ, ਉਸ ਤੋਂ ਬਾਅਦ ਆਪਾਂ ਕੁਛ ਗਰਮਾ ਗਰਮ ਬਣਾਈਏ। ਤਾਂ ਫਰੈਂਡਸ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਗੋਭੀ ਦੇ ਪਕੌੜੇ। ਤਾਂ ਅੱਜ ਫਿਰ ਚੱਲੀਏ। 2 ਮਿੰਟ ਫਰੈਂਡਸ, ਗੋਭੀ ਦੇ ਪਕੌੜੇ ਬਣਾਉਣਾ ਸਭ ਤੋਂ ਪਹਿਲਾਂ ਆਪਾਂ ਗੋਭੀ ਨੂੰ ਕੱਟਾਂਗੇ। ਗੋਭੀ ਕੱਟਣ ਲੱਗ ਗਏ ਨੇ। ਤਾਂ ਦੇਖੋ ਆਪਾਂ ਇਹ ਬਰੀਕ ਬਰੀਕ ਗੋਭੀ ਕੱਟ ਰਹੇ ਹਾਂ। ਤਾਂ ਫਰੈਂਡਸ, ਆਪਾਂ ਇੰਨੀ ਬਰੀਕ ਬਰੀਕ ਗੋਭੀ ਕੱਟ ਰਹੇ ਹਾਂ, ਦੇਖੋ।
ਬਾਟੀਆਂ ਜਿਹੀਆਂ ਨਹੀਂ ਕਰ ਦਿੰਦੇ।
ਤਾਂ ਫਰੈਂਡਸ, ਇਹ ਆਪਣਾ ਇੱਕ ਭੂਤ ਬੈਠਾ ਇੱਥੇ, ਹੈਲੋ ਕਰਿਓ। ਤੇ ਆਪਣੇ ਦਾਦੀ ਮਾਂ ਬੈਠੇ ਨੇ, ਹੈਲੋ ਕਰ ਦੋ ਤੁਸੀਂ ਵੀ।
ਸਤਿ ਸ਼੍ਰੀ ਅਕਾਲ ਜੀ।
ਤਾਂ ਆਪਣੇ ਮੰਮਾ ਇੱਥੇ ਕੱਟ ਰਹੇ ਨੇ ਗੋਭੀ ਜੀ। ਕਿੰਨੀ ਕੁ ਰਹਿ ਗਈ ਮੰਮਾ?
ਬਸ ਜਿੰਨੀ ਖਾਣੀ ਹੈ ਦੱਸ ਦੋ, ਆਹ ਕੱਟਣਾ ਤਾਂ ਦੱਸ ਦੋ।
ਠੀਕ ਹੈ, ਉਹ ਛੇਤੀ ਛੇਤੀ ਕੱਟ। ਫਰੈਂਡਸ, ਹੁਣ ਆਪਣੀ ਗੋਭੀ ਕੱਟੀ ਗਈ ਤਾਂ ਆਪਾਂ ਇੱਕ ਸਾਈਡ ਆਪਣਾ ਪਾਣੀ ਵੀ ਗਰਮ ਰੱਖ ਦਿੱਤਾ ਸੀ। ਤਾਂ ਆਪਾਂ ਹੁਣ ਇਹਦੇ ਵਿੱਚ ਪਾ ਰਹੇ ਹਾਂ ਗੋਭੀ ਗਰਮ ਗਰਮ ਪਾਣੀ 'ਚ। ਆਪਾਂ ਆਪਣੇ ਗਰਮ ਗਰਮ ਪਾਣੀ 'ਚ ਗੋਭੀ ਪਾ ਦਿੱਤੀ ਹੈਗੀ। ਤਾਂ ਹੁਣ ਆਪਣੀ ਗੋਭੀ ਛੇਤੀ ਛੇਤੀ ਉਬਲ ਜੂਗੀ। ਤਾਂ ਫਰੈਂਡਸ, ਆਪਣੀ ਇੱਥੇ ਗੋਭੀ ਉਬਲ ਜਾ ਰਹੀ ਹੈ।
ਥੋੜੀ ਪਾਲਕ ਵੀ ਪਾ ਲਈਏ ਵਿੱਚ ਕੇ ਰਹਿਣ ਦੋ?
ਪਾ ਲਓ ਜੀ।
ਪਾਲਕ ਵਾਲੇ ਖਾ ਲਓਗੇ?
ਹਾਂਜੀ।
ਚਲ ਐਵੇਂ ਕਰੋ, ਉੱਪਰੋਂ ਨਾ ਮੈਨੂੰ ਵੇਸਣ ਵਾਲਾ ਡੱਬਾ ਫੜਾ ਚੱਕ ਕੇ।
ਹਾਂਜੀ। ਤਾਂ ਫਰੈਂਡਸ, ਇਹ ਆਪਣੀ ਪਾਲਕ ਹੈ। ਤਾਂ ਵੇਸਣ ਮੰਮਾ ਇੰਨਾ ਕੁ ਬਹੁਤ ਹੈ ਕਿ ਹੋਰ ਲਿਆ ਕੇ ਦਈਏ ਅੰਦਰੋਂ?
ਵੇਸਣ ਤਾਂ ਹੋਰ ਲਿਆਉਣਾ ਪਊਗਾ।
ਤਾਂ ਠੀਕ ਹੈ ਜੀ।
ਅੰਦਰੋਂ ਹੋਰ ਪੈਕਟ ਕੱਢ ਲਿਓ।
ਵੇਸਣ।
ਆਹ ਰੱਖ ਲਓ।
ਫਰੈਂਡਸ, ਹੁਣ ਆਪਾਂ ਇਹ 'ਚ ਮਿਰਚਾਂ ਕੱਟ ਰਹੇ ਹਾਂ। ਇਸ ਤੋਂ ਬਾਅਦ ਮੰਮਾ ਕੀ ਕਰਨਾ ਆਪਾਂ?
ਅਦਰਕ।
ਕਿਵੇਂ ਜੀ?
ਲਸਣ ਅਦਰਕ ਦਾ ਪੇਸਟ ਪਾਵਾਂਗੇ।
ਨਹੀਂ, ਲਸਣ ਅਦਰਕ ਨਹੀਂ ਪਕੌੜਿਆਂ 'ਚ ਨਹੀਂ ਪਾਈਦਾ ਹੁੰਦਾ ਜੀ।
ਹੋਰ ਕੱਚ ਪਾਈਦਾ?
ਉਹ ਸਬਜ਼ੀ 'ਚ ਪਾਈਦਾ ਹੁੰਦਾ, ਪਕੌੜਿਆਂ 'ਚ ਸਿੰਪਲੀ ਬਣਾਉਂਦੇ ਆ।
ਨਾ ਨਾ, ਪਾਵਾਂਗੇ।
ਨੋ, ਨੈਵਰ।
ਚਲ ਬਸ ਦੇਖਦੇ ਹਾਂ, ਚਲ ਮਟੀਰੀਅਲ ਪਾ ਦਿੰਦੇ ਹੈਗੇ।
ਇਹ ਆਪਣੀ ਪਾਲਕ ਸੀ।
ਹੁਣ ਆਪਾਂ ਇਹ 'ਚ ਨੂਣ ਮਿਰਚ ਪਾ ਦਿੱਤਾ ਆਪਦੇ ਟੇਸਟ ਅਨੁਸਾਰ। ਆਪਾਂ ਇਹ 'ਚ ਵੇਸਣ ਤਿਆਰ ਕੀਤਾ ਸੀ ਨੂਣ ਮਿਰਚ, ਉਹ 'ਚ ਆਪਾਂ ਹੁਣ ਆਪਣੀ ਉਬਲੀ ਹੋਈ ਗੋਭੀ ਪਾ ਰਹੇ ਹਾਂ। ਤਾਂ ਆਪਣੀ ਗੋਭੀ ਚੰਗੀ ਤਰ੍ਹਾਂ ਉਬਲ ਚੁੱਕੀ ਹੈ।
ਗੋਭੀ ਨੂੰ ਨਹੀਂ ਬੋਇਲ ਕਰਨਾ ਸੀ, ਪਾਣੀ ਗਰਮ ਕਰਕੇ ਨਾ ਬਸ ਜਸਟ ਵਿੱਚ ਰੱਖਣਾ ਸੀ।
ਓਕੇ ਮਮ। ਤਾਂ ਹੁਣ ਆਪਾਂ ਇਹਨਾਂ ਸਾਰਿਆਂ ਨੂੰ ਮਿਕਸ ਕਰ ਰਹੇ ਹਾਂ। ਇੱਥੇ ਬਾਹਰ ਮੀਂਹ ਪੈ ਰਿਹਾ ਹੈਗਾ। ਤੁਸੀਂ ਕਮੈਂਟ 'ਚ ਦੱਸੋ ਕਿਹਦੇ ਕਿਹਦੇ ਪਿੰਡ ਜਾਂ ਸ਼ਹਿਰ 'ਚ ਅੱਜ ਮੀਂਹ ਪਿਆ ਸੀ। ਫਰੈਂਡਸ, ਆਪਾਂ ਨੇ ਗੋਭੀ ਤੇ ਬੇਸਣ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀਗਾ ਤੇ ਉਧਰ ਆਪਾਂ ਨੇ ਇੱਕ ਸਾਈਡ ਤੇਲ ਗਰਮ ਵੀ ਰੱਖ ਦਿੱਤਾ। ਫਰੈਂਡਸ, ਆਪਣਾ ਤੇਲ ਗਰਮ ਹੋਣ ਲੱਗ ਗਿਆ ਸੀ, ਤਾਂ ਹੁਣ ਆਪਾਂ ਇਹ 'ਚ ਗੋਭੀ ਪਾ ਰਹੇ ਹਾਂ। ਗੋਭੀ ਦੇ ਪਕੌੜੇ ਬਣ ਜਾਣਗੇ ਇਸ ਤੋਂ ਬਾਅਦ ਆਪਣੇ।
ਫਿਰ ਖਾ ਲਾਂਗੇ।
ਟੀਵੀ ਰਿਮੋਟ ਕਿੱਧਰ ਹੈ?
ਕਿਸ ਦਾ ਰਿਮੋਟ ਲੈਣਾ?
ਟੀਵੀ ਦਾ।
ਲੈ ਦੇਖੋ ਫਰੈਂਡਸ, ਆਪਾਂ ਇੱਥੇ ਕੰਮ ਕਰ ਰਹੇ ਹਾਂ ਤੇ ਇਹ ਮਹਾਰਾਣੀ ਨੇ ਆਪਣਾ ਦੇਖਣਾ ਟੀਵੀ। ਤਾਂ ਆਪਾਂ ਇਹਨੂੰ ਰਿਮੋਟ ਦੇਖ ਕੇ ਦੇਖ ਕੇ ਆਉਣੇ ਆ ਪਹਿਲਾਂ ਤਾਂ। ਰਿਮੋਟ ਕਿੱਥੇ ਆ? ਆ ਤਾਂ ਪਿਆ ਰਿਮੋਟ। ਤਾਂ ਫਰੈਂਡਸ, ਗੋਭੀ ਦੇ ਪਕੌੜੇ ਆਪਣੇ ਇਹੋ ਜਿਹੇ ਬਣੇ ਆ, ਦੇਖੋ ਕਿੰਨਾ ਵਧੀਆ ਕਲਰ ਆ ਰਿਹਾ ਇਹਦੇ ਵਿੱਚ। ਫਰੈਂਡਸ, ਇਹ ਆਪਣੇ ਪਕੌੜੇ ਬਣ ਰਹੇ ਆ ਤਾਂ ਆਪਾਂ ਦੂਸਰੀ ਸਾਈਡ ਚਾਹ ਧਰ ਦਿੱਤੀ ਹੈਗੀ। ਪਕੌੜੇ ਵੀ ਆਲਮੋਸਟ ਰੈਡੀ ਹੋ ਚੁੱਕੇ ਨੇ ਤੇ ਇੱਧਰ ਆਪਣੀ ਚਾਹ ਵੀ ਲਗਭਗ ਬਣ ਹੀ ਚੁੱਕੀ ਹੈ ਤੇ ਅਸੀਂ ਆਪਣੇ ਪਾਪਾ ਜੀ ਦੀ ਆਉਣ ਦੀ ਦੇਰ ਹੈ, ਉਸ ਤੋਂ ਬਾਅਦ ਆਪਾਂ ਸਾਰੇ ਇਕੱਠੇ ਬਹਿ ਕੇ ਖਾਵਾਂਗੇ। ਫਰੈਂਡਸ, ਹੁਣ ਆਪਣੇ ਪਕੌੜੇ ਬਣ ਕੇ ਤਿਆਰ ਨੇ ਤੇ ਹੁਣ ਆਪਾਂ ਇਹਨਾਂ ਨੂੰ ਖਾਂਦੇ ਹਾਂ। ਤੇ ਆਪਣੇ ਬਾਰਿਸ਼ ਵੀ ਸਟਾਰਟ ਹੋ ਚੁੱਕੀ ਹੈ ਦੁਬਾਰਾ ਤੋਂ। ਤਾਂ ਫਰੈਂਡਸ, ਮੈਂ ਲਾਸਟ ਦੇ ਵਿੱਚ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਵੀ ਆਪਾਂ ਚੀਜ਼ ਕੋਈ ਖਾਣੀ ਹੈ ਤਾਂ ਆਪਾਂ ਆਪਣੇ ਘਰ ਬਣਾ ਕੇ ਖਾਈਏ, ਕਿਉਂਕਿ ਜਿਹੜੀ ਬਾਹਰ ਰੇਹੜੀ 'ਤੇ ਚੀਜ਼ ਮਿਲਦੀ, ਕੀ ਪਤਾ ਉਹਦੇ ਵਿੱਚ ਕਿਹੋ ਜਿਹਾ ਓਇਲ ਜਾਂ ਕਿਹੋ ਜਿਹੀ ਕੋਈ ਮਟੀਰੀਅਲ ਯੂਜ਼ ਕੀਤਾ, ਆਪਾਂ ਨੂੰ ਨਹੀਂ ਪਤਾ ਹੁੰਦਾ। ਤਾਂ ਕਰਕੇ ਆਪਾਂ ਨੂੰ ਘਰ ਦੀ ਹੀ ਚੀਜ਼ ਖਾਣੀ ਚਾਹੀਦੀ ਹੈ ਅਤੇ ਬਾਹਰਲੀ ਚੀਜ਼ ਨਹੀਂ ਖਾਣੀ ਚਾਹੀਦੀ। ਤਾਂ ਫਰੈਂਡਸ, ਇਹ ਸੀ ਆਪਣਾ ਅੱਜ ਦਾ ਵਲੌਗ। ਤੁਹਾਨੂੰ ਆਪਣਾ ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਮਿਲਦੇ ਆਪਾਂ ਆਪਣੇ ਨੈਕਸਟ ਵਲੌਗ 'ਚ। Thank you friends, bye bye.